ਸਿੱਧੂ ਦੇ ਜਾਣ ਬਾਅਦ ਜਿੱਥੇ ਆਪਾਂ ਨੂੰ ਇੰਜ ਲੱਗਦਾ ਸੀ ਵੀ ਹੁਣ ਕਦੇ ਸ਼ਾਇਦ ਹੀ ਸਿੱਧੂ ਮੂਸੇਵਾਲੇ ਦੀ ਹਵੇਲੀ ਖੁਸ਼ੀਆਂ ਪਰਤਣਗੀਆਂ, ਪਰ ਉਸ ਅਕਾਲ ਪੁਰਖ ਵਾਹਿਗੁਰੂ ਦੀ ਵੱਡੀ ਕਿਰਪਾ ਦੇ ਨਾਲ ਇੱਕ ਵਾਰ ਫਿਰ ਸਿੱਧੂ ਦੀ ਹਵੇਲੀ ਰੌਣਕਾਂ ਲੱਗੀਆਂ ਨੇ ਤੇ ਜਿਸ ਤੋਂ ਸਿੱਧੂ ਦੇ ਚਾਹਣ ਵਾਲੇ ਅਤੇ ਮੂਸੇਵਾਲੇ ਦੇ ਮਾਪੇ ਬੇਹੱਦ ਖੁਸ਼ ਨੇ, ਕਿਉਂਕਿ ਸਿੱਧੂ ਦੇ ਮਾਪਿਆਂ ਨੂੰ ਇੱਕ ਵਾਰ ਫਿਰ ਜਿਉਣ ਦੀ ਵਜ੍ਹਾ ਤੇ ਬੁਢਾਪੇ ਦਾ ਸਹਾਰਾ ਮਿਲਿਆ। ਇਸ ਗੱਲ ਦੇ ਵਿੱਚ ਵੀ ਕੋਈ ਝੂਠ ਨਹੀਂ ਕਿ ਸਿੱਧੂ ਦੇ ਜਾਣ ਬਾਅਦ ਲਗਭਗ ਹਰ ਇੱਕ ਸਿੱਧੂ ਦੇ ਚਾਹਣ ਵਾਲੇ ਦੀ ਇਹੀ ਦਿਲੀ ਇੱਛਾ ਸੀ ਕਿ ਮਾਂ ਚਰਨ ਕੌਰ ਦੀ ਕੁੱਖੋਂ ਇੱਕ ਹੋਰ ਸਿੱਧੂ ਜਨਮ ਲਵੇ ਤੇ ਫਿਰ ਲੱਖਾਂ ਕਰੋੜਾਂ ਚਾਹਣ ਵਾਲਿਆਂ ਦੀਆਂ ਅਰਦਾਸਾਂ ਦੇ ਸਦਕੇ ਉਸ ਅਕਾਲ ਪੁਰਖ ਵਾਹਿਗੁਰੂ ਨੇ ਉਸ ਅਰਦਾਸ ਨੂੰ ਸੁਣਿਆ ਵੀ ਹੈ ਤੇ ਪੂਰਾ ਵੀ ਕੀਤਾ। ਤੇ ਇੱਕ ਹੋਰ ਬੇਹੱਦ ਪਿਆਰੀ ਵੀਡੀਓ ਨਿੱਕੇ ਸਿੱਧੂ ਦੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਪਾਰਟੀ ਮੌਕੇ ਬੇਬੇ ਬਾਪੂ ਦੇ ਨਾਲ ਬੇਹੱਦ ਪਿਆਰੀਆਂ ਸ਼ਰਾਰਤਾਂ ਨਿੱਕਾ ਸਿੱਧੂ ਕਰਦਾ ਨਜ਼ਰ ਆ ਰਿਹਾ। ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਨਿੱਕਾ ਸਿੱਧੂ ਕਿੰਨਾ ਜ਼ਿਆਦਾ ਪਿਆਰਾ ਲੱਗ ਰਿਹਾ, ਨਾਲ ਸਿੱਧੂ ਦੇ ਮਾਪੇ ਵੀ ਕਿੰਨੇ ਜ਼ਿਆਦਾ ਖੁਸ਼ ਨੇ। ਸੋ ਅਕਾਲ ਪੁਰਖ ਵਾਹਿਗੁਰੂ ਦੀ ਵੱਡੀ ਕਿਰਪਾ ਦੇ ਨਾਲ ਸਿੱਧੂ ਮੂਸੇਵਾਲੇ ਦੇ ਮਾਪਿਆਂ ਦੇ ਚਿਹਰੇ ਤੇ ਇੱਕ ਵਾਰ ਫਿਰ ਖੁਸ਼ੀਆਂ ਆਈਆਂ ਨੇ। ਸੋ ਜੇਕਰ ਤੁਸੀਂ ਵੀ ਇਸ ਗੱਲ ਤੋਂ ਖੁਸ਼ ਹੋ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ।